ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਦੀ ਸਾਖੀ ਦੇ ਵਿੱਚ ਬਾਬਾ ਬੁੱਢਾ ਜੀ ਦੇ ਮਾਤਾ ਤੇ ਪਿਤਾ ਜੀ ਗੁਰੂ ਨਾਨਕ ਦੇਵ ਜੀ ਕੋਲ ਕਿਵੇਂ ਪਹੁੰਚੇ ਤੇ ਕਿਵੇਂ ਉਹਨਾਂ ਨੇ ਆਪਣੇ ਬੱਚੇ ਦੀ ਧਾਰਮਿਕ ਯਾਤਰਾ ਨੂੰ ਸਮਰਪਿਤ ਕੀਤਾ। ਇਹ ਸਾਖੀ ਸਾਡੇ ਲਈ ਇੱਕ ਵੱਡੀ ਪ੍ਰੇਰਣਾ ਹੈ। ਵਾਹਿਗੁਰੂ ਜੀ ਦਾ ਨਾਮ ਲੈਂਦੇ ਹੋਏ ਅਸੀਂ ਸਾਖੀ ਸ਼ੁਰੂ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਬਾਬਾ ਬੁੱਢਾ ਜੀ ਦੇ ਮਾਤਾ ਤੇ ਪਿਤਾ ਜੀ ਲੱਭਦੇ ਹੋਏ ਗੁਰੂ ਨਾਨਕ ਦੇਵ ਜੀ ਦੇ ਡੇਰੇ ਤੇ ਪਹੁੰਚੇ ਤਾਂ ਗੁਰੂ ਨਾਨਕ ਦੇਵ ਜੀ ਨੇ ਬੜੇ ਹੀ ਨਾਟਕੀ ਢੰਗ ਨਾਲ ਬਾਬਾ ਬੁੱਢਾ ਜੀ ਨੂੰ ਆਪਣੀ ਬੁੱਕਲ ਦੇ ਵਿੱਚ ਲੁਕੋ ਲਿਆ। ਜਦ ਮਾਤਾ ਗੌਰਾਂ ਤੇ ਭਾਈ ਸੁੱਗਾ ਜੀ ਨੇ ਗੁਰੂ ਜੀ ਨੂੰ ਪੁੱਛਿਆ ਕਿ ਸਾਡਾ ਬੱਚਾ ਇੱਧਰ ਤਾਂ ਨਹੀਂ ਆਇਆ? ਤਾਂ ਗੁਰੂ ਨਾਨਕ ਦੇਵ ਜੀ ਨੇ ਨਾ ਵਿੱਚ ਉੱਤਰ ਦਿੱਤਾ ਕਿ ਨਹੀਂ, ਇੱਧਰ ਨਹੀਂ ਆਇਆ। ਤਾਂ ਬਾਬਾ ਜੀ ਦੇ ਪਿਤਾ ਜੀ ਗੁੱਸੇ ਵਿੱਚ ਆ ਗਏ ਤੇ ਕਹਿਣ ਲੱਗੇ, ਤੁਸੀਂ ਲੋਕਾਂ ਦੇ ਬੱਚਿਆਂ ਨੂੰ ਵਿਗਾੜਦੇ ਹੋ, ਬੱਚੇ ਨੂੰ ਤੁਸੀਂ ਬੁੱਕਲ ਵਿੱਚ ਲੁਕਾਇਆ ਹੋਇਆ ਏ ਤੇ ਕਹਿ ਰਹੇ ਹੋ ਕਿ ਇੱਧਰ ਨਹੀਂ ਆਇਆ। ਇਹ ਗੱਲ ਸੁਣ ਕੇ ਗੁਰੂ ਜੀ ਨੇ ਕਿਹਾ, ਸਾਡੇ ਕੋਲ ਤੁਹਾਡਾ ਬੱਚਾ ਨਹੀਂ ਆਇਆ, ਇਹ ਸਾਡੀ ਬੁੱਕਲ ਵਿੱਚ ਇੱਕ ਬ੍ਰਿਧ ਬਾਬਾ ਹੈ, ਜੇ ਲੈ ਕੇ ਜਾਣਾ ਹੈ ਤਾਂ ਲੈ ਜਾਓ। ਇਹ ਕਹਿੰਦਿਆਂ ਹੀ ਬੁੱਕਲ ਦੀ ਚਾਦਰ ਖੋਲ੍ਹ ਦਿੱਤੀ। ਸਾਰੇ ਕੀ ਵੇਖਦੇ ਨੇ ਕਿ ਬਾਬਾ ਜੀ ਸੱਚਮੁੱਚ ਬੁੱਢੇ ਹੋ ਚੁੱਕੇ ਸੀ। ਉਹਨਾਂ ਦੇ ਚਿਹਰੇ ਤੇ ਚਿੱਟੀ ਦਾੜ੍ਹੀ ਤੇ ਝੁਰੜੀਆਂ ਸਾਫ਼ ਦਿਖਾਈ ਦੇ ਰਹੀਆਂ ਸਨ। ਇਹ ਦੇਖ ਕੇ ਬਾਬਾ ਜੀ ਦੇ ਪਿਤਾ ਜੀ ਕਹਿਣ ਲੱਗੇ ਕਿ ਤੁਸੀਂ ਚੰਗਾ ਨਹੀਂ ਕੀਤਾ, ਬੱਚੇ ਨੂੰ ਤੁਸੀਂ ਬੁੱਢਾ ਬਣਾ ਦਿੱਤਾ ਹੈ, ਹੁਣ ਤੁਸੀਂ ਹੀ ਰੱਖੋ ਇਸ ਨੂੰ ਆਪਣੇ ਕੋਲ। ਬਾਬਾ ਜੀ ਦੇ ਪਿਤਾ ਜੀ ਬੇਨਤੀ ਕਰਨ ਲੱਗੇ ਕਿ ਤੁਸੀਂ ਬੇਸ਼ੱਕ ਬਾਬਾ ਜੀ ਨੂੰ ਆਪਣੇ ਕੋਲ ਰੱਖੋ, ਪਰ ਇਹਨਾਂ ਨੂੰ ਪਹਿਲੇ ਵਰਗਾ ਕਰ ਦਿਓ। ਤਾਂ ਗੁਰੂ ਜੀ ਕਹਿੰਦੇ, ਮੁੱਕਰਿਓ ਨਾ। ਤਾਂ ਗੁਰੂ ਜੀ ਨੇ ਬਾਬਾ ਜੀ ਨੂੰ ਆਪਣੀ ਬੁੱਕਲ ਵਿੱਚ ਲਿਆ ਤੇ ਦੁਬਾਰਾ ਪਹਿਲੇ ਵਰਗਾ ਬਣਾ ਦਿੱਤਾ। ਉਸ ਦਿਨ ਤੋਂ ਬਾਬਾ ਬੁੱਢਾ ਜੀ ਗੁਰੂ ਘਰ ਦੇ ਹੋ ਗਏ। ਗੁਰੂ ਜੀ ਨੇ ਬਾਬਾ ਜੀ ਨੂੰ ਆਪਣੇ ਮਾਤਾ ਤੇ ਪਿਤਾ ਜੀ ਨਾਲ ਜਾਣ ਦੀ ਆਗਿਆ ਦੇ ਦਿੱਤੀ। ਬਾਬਾ ਜੀ ਰੋਜ਼ਾਨਾ ਸਵੇਰੇ ਉੱਠ ਕੇ ਸਿਮਰਨ ਤੇ ਸੇਵਾ ਕਰਦੇ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਇਸ ਸਾਖੀ ਤੋਂ ਸਾਨੂੰ ਇਹ ਸਮਝ ਆਉਂਦੀ ਹੈ ਕਿ ਬਾਬਾ ਬੁੱਢਾ ਜੀ ਦਾ ਨਾਮ ਬੁੱਢਾ ਕਿਵੇਂ ਰੱਖਿਆ ਗਿਆ। ਜੇ ਵੀਡੀਓ ਚੰਗੀ ਲੱਗੀ ਤਾਂ ਸ਼ੇਅਰ ਕਰਨਾ ਨਾ ਭੁੱਲਿਓ ਤੇ ਹੋਰ ਸਾਖੀਆਂ ਸੁਣਨ ਲਈ ਸਾਡੇ ਚੈਨਲ ਨੂੰ ਫੋਲੋ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।